ਬਹੁਤ ਹੀ ਸਤਿਕਾਰਯੋਗ ਸਾਡਾ ਅੱਜ ਦਾ ਪ੍ਰਧਾਨਗੀ ਮੰਡਲ ਤੇ ਰੂਬਰੂ ਬੈਠੇ ਸਾਹਿਤਕਾਰ, ਮੇਰੇ ਰਹਿਨੁਮਾ, ਆਪ ਸਭ ਮਾਇਆ ਨਾਜ਼ ਹਸਤੀਆਂ ਹੋ। ਅੱਜ ਦੀ ਇਸ ਅਦਬੀ ਮਹਿਫਲ ਦੇ ਵਿੱਚ ਧਿਆਨ ਸਿੰਘ ਕਾਹਲੋਂ ਜੀ ਦੀ ਜੋ ਹੁਣੇ ਹੁਣੇ ਕਿਤਾਬ ਗੀਤ ਸੰਗ੍ਰਹਿ ਰਿਲੀਜ਼ ਹੋਈ ਹੈ, ਉਹਦੇ ਉੱਤੇ ਕੁਝ ਆਪਣੇ ਵਿਚਾਰ ਪੇਸ਼ ਕਰਨ ਵਾਸਤੇ ਮੈਨੂੰ ਹੁਕਮ ਹੋਇਆ ਹੈ। ਮੈਂ ਕਿਤਾਬ ਇਸ ਨੂੰ ਨਜਿੱਠ ਕੇ ਪੜ੍ਹਿਆ। ਪੜ੍ਹਨ ਤੋਂ ਬਾਅਦ ਤੇ ਅੱਜ ਦੀ ਇਸ ਮਹਿਫਲ ਦੇ ਦੌਰੇ ਦੌਰਾਨ ਸਮੇਂ ਨੂੰ ਧਿਆਨ 'ਚ ਰੱਖਦਿਆਂ ਹੋਇਆ ਮੈਂ ਇਸ ਪਰਚੇ ਦਾ ਨਾਮ ਰੱਖਿਆ ਹੈ ਟੁੰਬਵੇਂ ਬੋਲ ਗੀਤ ਸੰਗ੍ਰਹਿ, ਬ੍ਰੈਕਟ ਵਿੱਚ ਕਰਤਾ ਧਿਆਨ ਸਿੰਘ ਕਾਹਲੋਂ ਦੇ ਵਿਸ਼ਾ ਵਸਤੂ ਬਾਰੇ ਸੰਖੇਪ ਜਿਹੀ ਜਾਣਕਾਰੀ। ਗੀਤਕਾਰ ਧਿਆਨ ਸਿੰਘ ਕਾਹਲੋਂ ਗੀਤ ਲਿਖਦਾ ਵੀ ਹੈ ਅਤੇ ਵਧੀਆ ਢੰਗ ਨਾਲ ਗਾਉਂਦਾ ਵੀ ਹੈ। ਇਹ ਨਾਜ਼ੁਕ ਵਿਚਾਰਾਂ ਨੂੰ ਗੀਤਾਂ ਦੀਆਂ ਵਿਭਿੰਨ ਤਰਜ਼ਾਂ ਅਤੇ ਬਹਿਰਾਂ ਵਿੱਚ ਗੁੰਦਦਾ ਹੋਇਆ ਗੀਤਾਂ ਦੀ ਪ੍ਰੌੜ੍ਹ ਸ਼ਿਲਪਕਾਰੀ ਪੇਸ਼ ਕਰਦਾ ਹੈ। ਹਥਲੇ ਗੀਤ ਸੰਗ੍ਰਹਿ ਟੁੰਬਵੇਂ ਬੋਲ, ਜਿਸ ਦੇ ਵਿੱਚ ਇੱਕ ਸੌ ਸੱਤ ਗੀਤਾਂ ਨੂੰ ਇਕੱਤਰ ਕੀਤਾ ਗਿਆ ਹੈ। ਇਹਦੇ ਵਿੱਚ ਇੱਕ ਗੀਤ ਪਬਲਿਸ਼ਰ ਵੱਲੋਂ ਦੋ ਵਾਰਾਂ ਪਬਲਿਸ਼ ਹੋ ਚੁੱਕਿਆ ਹੈ, ਪਰ ਫਿਰ ਵੀ ਅਸੀਂ ਧੰਨਵਾਦ ਕਰਨਾ ਚਾਹੁੰਦੇ ਹਾਂ ਸਪਤਰਿਸ਼ੀ ਪਬਲੀਕੇਸ਼ਨਸ ਚੰਡੀਗੜ੍ਹ ਦਾ, ਜਿਨ੍ਹਾਂ ਨੇ ਇਸ ਨੂੰ ਬੜੇ ਹੀ ਸੋਹਣੇ ਤਰੀਕੇ ਦੇ ਨਾਲ ਪੇਸ਼ ਕੀਤਾ ਹੈ। ਇਸ ਸੰਗ੍ਰਹਿ ਦੇ ਸੰਦਰਭ ਵਿੱਚ ਗੀਤਕਾਰ ਕਿਸੇ ਵੀ ਗੀਤ ਵਿੱਚੋਂ ਗੈਰ ਹਾਜ਼ਰ ਨਹੀਂ ਹੋਇਆ। ਇਸ ਤਰ੍ਹਾਂ ਧਿਆਨ ਸਿੰਘ ਕਾਹਲੋਂ ਦੀ ਸੰਪੂਰਨ ਜ਼ਿੰਦਗੀ ਦੀ ਕਹਾਣੀ ਇਸ ਗੀਤ ਸੰਗ੍ਰਹਿ ਵਿੱਚੋਂ ਪੜ੍ਹੀ, ਸੁਣੀ ਅਤੇ ਮਾਣੀ ਜਾ ਸਕਦੀ ਹੈ। ਜ਼ਿੰਦਗੀ ਨਾਲ ਸੰਬੰਧਿਤ ਘਟਨਾਵਾਂ ਨੇ ਸਾਹਿਤਕ ਸ਼ਬਦਾਂ ਵਿੱਚ ਦਿਲ ਟੁੰਬਵੇਂ ਬੋਲ ਬਣ ਕੇ ਗੀਤਕਾਰ ਦੀ ਸਿਰਜਣਾਤਮਿਕ ਪ੍ਰਤਿਭਾ ਨੂੰ ਉਭਾਰਿਆ ਹੈ। ਟੁੰਬਵੇਂ ਬੋਲ ਗੀਤ ਸੰਗ੍ਰਹਿ ਦੀ ਸਾਹਿਤਕ ਨੁਹਾਰ ਨੂੰ ਨਿਹਾਰਨ ਲਈ ਸਾਹਿਤਕ ਸਭਾਵਾਂ ਵਿੱਚ ਗੱਲ ਟੁਰ ਪਈ ਹੈ। ਆਲਾ ਦਰਜੇ ਦੇ ਖਿਆਲ ਦਰਜ ਕਰਨ ਵਾਲਿਆਂ ਵਿੱਚ ਮਾਣਯੋਗ ਜਨਾਬ ਭਗਤ ਰਾਮ ਰੰਘਾੜਾ ਜੀ, ਪ੍ਰਧਾਨ ਕਵੀ ਮੰਚ ਰਜਿਸਟਰਡ ਮੋਹਾਲੀ ਨੇ ਇਸ ਤਰ੍ਹਾਂ ਪਹਿਲ ਕੀਤੀ ਹੈ। ਇਹਨਾਂ ਦਾ ਫਰਮਾਨ ਹੈ ਕਿ ਸੁਹਿਰਦਤਾ ਅਤੇ ਕੰਮ ਦੀ ਲਗਨ ਇਸ ਗੀਤਕਾਰ ਨੂੰ ਹੋਰ ਲਿਖਾਰੀਆਂ ਤੋਂ ਨਾਲੋਂ ਨਿਖੇੜਦੇ ਹਨ। ਗੀਤਕਾਰੀ ਦੇ ਵਿਸ਼ੇ ਆਮ ਜਨ ਜੀ ਜਨ ਜੀਵਨ ਵਿੱਚ ਵਾਪਰਦੀਆਂ ਘਟਨਾਵਾਂ ਨੂੰ ਬਣਾਉਂਦਾ ਹੈ। ਸੋ ਇਸੇ ਤਰ੍ਹਾਂ ਹੀ ਮੈਂ ਮਹਿਸੂਸ ਕਰਦਾ ਹਾਂ ਕਿ ਮਰਹੂਮ ਸਾਹਿਤਕਾਰ ਪ੍ਰੀਤਮ ਲੁਧਿਆਣਵੀ ਜੀ ਦੇ ਸਾਹਿਤਕ ਪਰਿਵਾਰ ਵਿੱਚ ਮੇਰੇ ਮੇਲ ਧਿਆਨ ਸਿੰਘ ਕਾਹਲੋਂ ਜੀ ਦੇ ਨਾਲ ਲਗਭਗ ਉੱਨੀ ਸੌ ਪਚਾਨਵੇਂ ਵਿੱਚ ਹੋਏ ਸਨ। ਇਸ ਪਰਿਵਾਰ ਨੂੰ ਬੋਲ ਰਸੀਲੇ ਪਲੇਠਾ ਕਾਵਿ ਸੰਗ੍ਰਹਿ ਦੇਣ ਵਾਲੇ ਧਿਆਨ ਸਿੰਘ ਕਾਹਲੋਂ ਦੇ ਇਸ ਦੂਸਰੇ ਕਾਵਿ ਸੰਗ੍ਰਹਿ ਟੁੰਬਵੇਂ ਬੋਲ ਨੇ ਮੇਰੀ ਜਾਣਕਾਰੀ ਵਿੱਚ ਹੋਰ ਵੀ ਵਾਧਾ ਕੀਤਾ ਹੈ। ਗੀਤਕਾਰ ਅੰਤਰ ਆਤਮਾ ਤੋਂ ਅੰਧ ਭਗਤ ਨਹੀਂ ਹੈ, ਸਗੋਂ ਭਗਤ ਹੋਣ ਦੀ ਪਿਰਤ ਪਾਲਦਾ ਹੈ। ਸਮੁੱਚੇ ਮਾਨਵੀ ਜੀਵਨ ਨੂੰ ਸੁਧਾਰਨ ਲਈ ਆਮ ਜਨ ਜੀਵਨ ਦੇ ਨਾਲ ਨਜਿੱਠ ਕੇ ਖੜਾ ਹੁੰਦਾ ਹੈ। ਇਸ ਤਰ੍ਹਾਂ ਇਹ ਕਵੀ, ਇਹ ਗੀਤਕਾਰ ਚੇਤੰਨ ਹੈ ਔਰ ਇਸ ਪੰਜਾਬੀ ਗੀਤਕਾਰ ਦੀ ਇਨਸਾਨੀਅਤ ਉੱਪਰ ਜੇ ਮਾਣ ਕਰਨਾ ਹੋਵੇ ਤੇ ਇਹ ਇੱਕ ਗਾਣਾ ਮੈਨੂੰ ਵੀ ਬੜਾ ਅੱਛਾ ਲੱਗਾ ਹੈ, ਨਾ ਕਿਸੇ ਨਾਲ ਵੈਰ ਹੋਵੇ, ਆਪਣਾ ਚਾਹੇ ਗੈਰ ਹੋਵੇ। ਕਾਹਲੋਂ ਸਾਹਿਬ ਦਾ ਗੀਤ ਹੈ ਕਿ ਨਾ ਕਿਸੇ ਨਾਲ ਵੈਰ ਹੋਵੇ, ਆਪਣਾ ਚਾਹੇ ਗੈਰ ਹੋਵੇ, ਪਿੰਡ ਭਾਵੇਂ ਸ਼ਹਿਰ ਹੋਵੇ, ਨਦੀ ਨਾਲੇ ਨਹਿਰ ਹੋਵੇ। ਪਿੰਡ ਭਾਵੇਂ ਸ਼ਹਿਰ ਹੋਵੇ, ਨਦੀ ਨਾਲੇ ਨਹਿਰ ਹੋਵੇ, ਚਮਕਦਾ ਮਹਿਤਾਬ ਹੋਵੇ, ਖਿੜਦਾ ਗੁਲਾਬ ਹੋਵੇ, ਹੱਸਦਾ ਪੰਜਾਬ ਹੋਵੇ, ਖਿੜਦਾ ਗੁਲਾਬ ਹੋਵੇ, ਹੱਸਦਾ ਪੰਜਾਬ ਹੋਵੇ। ਇਹ ਗੀਤ ਇਸ ਗੀਤ ਸੰਗ੍ਰਹਿ ਵਿੱਚ ਚਾਲੀ ਨੰਬਰ ਪੇਜ ਤੇ ਹੈ। ਨਿਰਸੰਦੇਹ ਇਸ ਗੀਤ ਸੰਗ੍ਰਹਿ ਦਾ ਸਿਰਲੇਖ ਟੁੰਬਵੇਂ ਬੋਲ ਢੁਕਵਾਂ ਅਤੇ ਧਿਆਨ ਖਿੱਚਣ ਵਾਲਾ ਸਿਰਲੇਖ ਹੈ। ਇਹਨਾਂ ਗੀਤਾਂ ਵਿੱਚ ਲੋੜੀਂਦੀ ਰਵਾਨਗੀ, ਪੰਜਾਬੀ ਸੁਭਾਅ ਵਾਲੀ ਵਿਸ਼ਾਲਤਾ ਵਾਲਾ ਸਵਾਦ ਪਾਠਕਾਂ ਅਤੇ ਸਰੋਤਿਆਂ ਨੂੰ ਕਿਉਂ ਨਾ ਟੁੰਬੇਗਾ।
ਟੁੰਬੇ ਬੋਲ ਗੀਤ ਵਿਸ਼ਾਲ ਖੇਤਰ ਵਿੱਚ ਮੌਲਦੇ ਹਨ। ਰੋਮਾਂਸ ਅਤੇ ਰਾਜਨੀਤੀ ਨੂੰ ਜਨ ਕਲਿਆਣ ਦੀ ਰਹਿਨੁਮਾਈ ਕਰਨ ਦਾ ਸੁਝਾਅ ਦਿੰਦੇ ਹਨ। ਧਰਮ ਨੂੰ ਸਿਰੜ ਵਿਸ਼ਵਾਸ ਅਤੇ ਪ੍ਰੇਮ ਦੇ ਸੰਦਰਭ ਵਿੱਚ ਬੱਝੇ ਰਹਿਣ ਦਾ ਸੁਨੇਹਾ ਦਿੰਦੇ ਹਨ। ਤੇ ਮੈਂ ਸਮਝਦਾ ਹਾਂ, ਅੱਜ ਦੇ ਸਮੇਂ ਦੇ ਵਿੱਚ ਇਸ ਕਾਵਿ ਸੰਗ੍ਰਹਿ ਦੀ ਇਹ ਇੱਕ ਵਿਸ਼ੇਸ਼ ਪ੍ਰਾਪਤੀ ਹੈ। ਨਿੱਜੀ ਮੁਹੱਬਤ ਦੇ ਡੂੰਘੇਰੇ ਅਹਿਸਾਸ ਨੂੰ ਮਲਕੜੇ ਜਿਹੇ ਕਰੁਣਾ ਰਸ ਦੀ ਮੌਲਿਕਤਾ ਨਾਲ ਪੇਸ਼ ਕਰਨ ਦੀਆਂ ਕਲਾਕਾਰੀਆਂ ਇਸ ਸੰਗ੍ਰਹਿ ਵਿੱਚ ਭਰਪੂਰ ਹਨ। ਸੱਭਿਆਚਾਰ ਵਿੱਚ ਸ਼ਾਂਤੀ ਦੇ ਦੂਤ ਮੰਨੇ ਜਾਂਦੇ ਪੰਛੀ ਕਬੂਤਰ ਨਾਲ ਆਪਣੇ ਮਹਿਬੂਬ ਦੀ ਜੁਦਾਈ ਦਾ ਅਹਿਸਾਸ ਸਾਂਝਿਆਂ ਕਰਦਿਆਂ ਗੀਤਕਾਰ ਲੋਕ ਗੀਤਾਂ ਵਾਲਾ ਜ਼ਾਇਕਾ ਪੇਸ਼ ਕਰਦਾ ਹੈ। ਕਹਿੰਦਾ ਹੈ, ਤੇਰੇ ਵਾਸਤੇ ਮੈਂ ਪਾਵਾਂ ਚੋਗ ਤਲੀ ਤੇ ਚੁਗਾਵਾਂ, ਤੇਰੇ ਵਾਸਤੇ ਮੈਂ ਪਾਵਾਂ ਤੋ ਚੋਗ ਤਲੀ ਤੇ ਚੁਗਾਵਾਂ, ਲਿਆਈ ਲੱਭ ਕੇ ਸਰਨਾਵਾਂ, ਬਹੁਤੀ ਦੇਰ ਨਾ ਕਬੂਤਰਾ ਤੂੰ ਲਾਈਂ, ਵੇ ਜਾਈਂ ਜਾਈਂ ਵੇ ਕਬੂਤਰਾ ਤੂੰ ਜਾਈਂ, ਜਾਈਂ ਜਾਈਂ ਵੇ ਕਬੂਤਰਾ ਤੂੰ ਜਾਈਂ। ਇਹ ਗੀਤ ਇਕਸਠ ਇਕਾਹਠ ਪੇਜ ਦੇ ਉੱਤੇ ਦਰਜ ਹੈ। ਇਸ ਭਾਗਾਂ ਵਾਲੇ ਗੀਤਕਾਰ ਧਿਆਨ ਸਿੰਘ ਕਾਹਲੋਂ ਨੂੰ ਬਹੁ ਵਿਧਾਈ ਵਿਦਵਾਨ ਸਾਹਿਤਕਾਰ ਸ੍ਰੀ ਰਾਜਕੁਮਾਰ ਸਾਹੋਵਾਲੀਆ ਜੀ ਦਾ ਸੂਖਮਤਾ ਭਰਪੂਰ ਥਾਪੜਾ ਇਸ ਪ੍ਰਕਾਰ ਦੇਖਿਆ ਜਾ ਸਕਦਾ ਹੈ। ਕਹਿੰਦੇ ਨੇ ਕਿ ਧਿਆਨ ਸਿੰਘ ਕਾਹਲੋਂ ਸਮਾਜ ਦੀ ਦੁੱਖ ਦੀ ਰਗ ਉੱਤੇ ਹੱਥ ਧਰ ਕੇ ਉਸ ਵਿੱਚੋਂ ਪੀੜਾਂ ਨੂੰ ਮਹਿਸੂਸ ਕਰਨਾ ਤੇ ਬੜੇ ਸੁੰਦਰ ਸ਼ਬਦਾਂ ਰਾਹੀਂ ਪੀੜਾਂ ਨੂੰ ਗੀਤਾਂ ਰਾਹੀਂ ਉਜਾਗਰ ਕਰਨਾ ਇਸ ਸ਼ਾਇਰ ਨੂੰ ਆਉਂਦਾ ਹੈ। ਸਾਹੋਵਾਲੀਆ ਸਾਹਿਬ ਦਾ ਅੱਗੇ ਚੱਲ ਕੇ ਬਹੁਤ ਕੁਛ, ਮਤਲਬ ਕਿ ਦੁੱਖ ਦੀ ਰਗ ਤੇ ਕਿਸ ਰਗ ਦੇ ਉੱਤੇ ਹੱਥ ਧਰਨ ਦੀ ਸਪੈਸ਼ਲਾਈਜੇਸ਼ਨ ਹੁੰਦੀ ਹੈ, ਇਸ ਗੀਤ ਸੰਗ੍ਰਹਿ ਵਿੱਚੋਂ ਸਾਹੋਵਾਲੀਆ ਨੇ ਬਹੁਤ ਕੁਛ ਵਿਆਪਕ ਕਿਹਾ ਹੈ। ਮੈਂ ਇਸ ਪਰਚੇ ਨੂੰ ਸਮੇਂ ਦੇ ਅਨੁਸਾਰ ਸੰਖੇਪ ਕਰਕੇ ਦੇਖ ਰਿਹਾ ਹਾਂ। ਸੋ ਆਪ ਸਭ ਕਿਤਾਬ ਨੂੰ ਪ੍ਰਾਪਤ ਕਰਕੇ ਜ਼ਰੂਰ ਇਸ ਨੂੰ ਮਾਣਨਾ। ਸੋ ਇਹ ਸਰੋਦੀ ਅਤੇ ਸੱਭਿਆਚਾਰਕ ਗੀਤਕਾਰ ਸਮਕਾਲੀਨ ਸਥਿਤੀਆਂ ਤੇ ਪਰਿਸਥਿਤੀਆਂ ਨੂੰ ਮਹਿਜ਼ ਵਰਣਨ ਹੀ ਨਹੀਂ ਕਰਦਾ, ਸਗੋਂ ਉਹਨਾਂ ਨੂੰ ਹੂਬਹੂ ਪ੍ਰਤੱਖ ਕਰ ਸਕਣ ਦਾ ਜਜ਼ਬਾ ਅਤੇ ਹੁਨਰ ਵੀ ਰੱਖਦਾ ਹੈ। ਸਰੋਤਿਆਂ ਅਤੇ ਪਾਠਕਾਂ ਦੀ ਹਰ ਉਮਰ ਦੇ ਮਨ ਅੰਤਰ ਵਿੱਚ ਲੈ ਜਾਣ ਦੀ ਸਮਰੱਥਾ ਵੀ ਰੱਖਦਾ ਹੈ। ਬੋਲੀ, ਸ਼ੈਲੀ ਅਤੇ ਠੇਠਤਾ ਵਿੱਚ ਪੰਜਾਬੀ ਮਾਂ ਬੋਲੀ ਨੂੰ ਜਿਸ ਅਪਣੱਤ ਅਤੇ ਸੁਹਿਰਦਤਾ ਨਾਲ ਟੁੰਬਵੇਂ ਬੋਲ ਗੀਤ ਸੰਗ੍ਰਹਿ ਨੇ ਆਪਣੇ ਕਲਾਵਿਆਂ ਵਿੱਚ ਭਰਿਆ ਹੈ, ਉਸ ਮੁਹੱਬਤ ਦੀ ਖੁਸ਼ਬੂ ਨਾਲ ਸੁਹਿਰਦ ਪਾਠਕ ਅਤੇ ਸਰੋਤੇ ਹਰ ਹਾਲ ਵਿੱਚ ਪੰਜਾਬੀਅਤ ਉੱਪਰ ਮਾਣ ਮਹਿਸੂਸ ਕਰ ਸਕਣਗੇ, ਇਹ ਮੇਰਾ ਯਕੀਨ ਹੈ। ਸੋ ਟੁੰਬਵੇਂ ਬੋਲ ਗੀਤ ਸੰਗ੍ਰਹਿ ਨੂੰ ਜੀ ਆਇਆਂ ਆਖਦਿਆਂ ਹੋਇਆਂ ਮੈਂ ਜਿੱਥੇ ਧਿਆਨ ਸਿੰਘ ਕਾਹਲੋਂ ਜੀ ਨੂੰ ਮੁਬਾਰਕਬਾਦ ਪੇਸ਼ ਕਰਦਾ ਹਾਂ, ਉੱਥੇ ਕਵੀ ਮੰਚ ਰਜਿਸਟਰਡ ਮੋਹਾਲੀ ਦਾ ਤਹਿ ਦਿਲੋਂ ਧੰਨਵਾਦੀ ਵੀ ਹਾਂ ਅਤੇ ਰਿਣੀ ਵੀ ਹਾਂ। ਬਹੁਤ ਬਹੁਤ ਮਿਹਰਬਾਨੀ।
ਬਹੁਤ ਖੂਬ।
ਬੜੇ ਸੰਖੇਪ 'ਚ ਪਰ ਹਰ ਇੱਕ ਪੱਖ ਜਿਹੜਾ ਉਹ ਬੜੀ ਸ਼ਿੱਦਤ ਨਾਲ ਡਾਕਟਰ ਪੰਨਾ ਲਾਲ ਮੁਸਤਫਬਾਦੀ ਜੀ ਨੇ ਛੋਹਿਆ, ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਹੁਣ ਮੈਂ ਇਸ ਕਿਤਾਬ ਦੇ ਲੇਖਕ ਸਰਦਾਰ ਧਿਆਨ ਸਿੰਘ ਕਾਹਲੋਂ ਜੀ ਨੂੰ ਬੇਨਤੀ ਕਰਦਾ ਕਿ ਉਹ ਆਪਣੀ ਨਵੀਂ ਰਿਲੀਜ਼ ਹੋਈ ਪੁਸਤਕ ਵਿੱਚੋਂ ਕੋਈ ਦੋ ਗੀਤ ਸਾਡੇ ਨਾਲ ਸਾਂਝੇ ਕਰਨ। ਸਰਦਾਰ ਧਿਆਨ ਸਿੰਘ ਕਾਹਲੋਂ ਜੀ।